ਪੰਜਾਹ ਸਾਲ ਤੋਂ ਵੀ ਵੱਧ ਰਾਜ ਤਾਂ ਕਾਂਗਰਸ ਪਾਰਟੀ ਨੇ ਹੀ ਕੀਤਾ ਹੈ। ਉਹਨਾਂ ਕਿੰਨਾ ਕੁ ਸੰਵਿਧਾਨ ਨੂੰ ਬਚਾ ਕੇ ਰੱਖਿਆ? ਉਹ ਵੀ ਤਾਂ ਸੰਵਿਧਾਨ ਵਿੱਚ ਮਤਲਬ ਤਬਦੀਲੀਆਂ ਕਰਦੇ ਰਹੇ ਆ।
ਅਸੀਂ ਇਹ ਚਾਹੁੰਦੇ ਹਾਂ ਕਿ ਸਿਰਫ ਜਿਹੜੇ ਨੱਬੇ ਪਰਸੈਂਟ ਲੋਕ ਇਹੋ ਜਿਹੇ ਆ ਸਾਡੇ ਨਾਲ, ਜਿਨ੍ਹਾਂ ਨੂੰ ਅੱਜ ਤੱਕ ਲਤਾੜਿਆ ਗਿਆ ਜਾਤਾਂ ਪਾਤਾਂ ਦੇ ਆਧਾਰ ਤੇ ਤੇ ਰੰਗ ਦੇ ਆਧਾਰ ਤੇ। ਹੁਣ ਵੀ ਤੁਸੀਂ ਸੁਣਿਆ ਕਿ ਕਾਂਗਰਸ ਦੇ ਪ੍ਰਧਾਨ ਨੇ ਦੇਖੋ ਸਰ ਬੂਟਾ ਸਿੰਘ ਬਾਰੇ ਕਿੱਡੀ ਮਾੜੀ ਗੱਲ ਕਹੀ ਆ, ਰੰਗ ਪਰਖਿਆ, ਜਾਤ ਪਰਖੀ ਆ।
ਜੋ ਪੋਲਿਟਿਕਸ ਸੈਂਟਰ ਸਰਕਾਰ ਵੱਲੋਂ ਖੇਡੀ ਜਾ ਰਹੀ ਹੈਗੀ ਆ ਕਿ ਉਹ ਜੋ ਮੈਜੋਰਟੀ ਦੇ ਵਿੱਚ ਧਰਮ ਹੈਗਾ ਉਸ ਦੀ ਗੱਲ ਕਰ ਰਹੇ ਹੋ, ਤਾਂ ਤੁਸੀਂ ਮੈਜੋਰਟੀ ਦੇ ਵਿੱਚ ਜੋ ਜਾਤਾਂ ਹੈਗੀਆਂ ਉਹਨਾਂ ਦੀ ਗੱਲ ਕਰ ਰਹੇ ਹੋ, ਤੇ ਫਿਰ ਜੇ ਮੈਜੋਰਟੀ ਨੂੰ ਹੀ ਸਿਰਫ ਸਪੇਸ ਦੇਣੀ ਹੈਗੀ ਆ, ਮਾਈਨੋਰਟੀ ਨੂੰ ਸਪੇਸ ਨਹੀਂ ਦੇਣੀਗੀ, ਫਿਰ ਆਰਐਸਐਸ ਤੇ ਤੁਹਾਡੀ ਜਥੇਬੰਦੀ ਦੇ ਵਿੱਚ, ਪਾਰਟੀ ਦੇ ਵਿੱਚ ਫਿਰ ਕੀ ਡਿਫਰੈਂਸ ਰਹਿ ਗਿਆ? ਪਾਰਲੀਮੈਂਟਰੀ ਰਸਤੇ ਨੂੰ ਅਡਾਪਟ ਕੀਤਾ ਹੋਇਆ ਨੂੰ ਸੱਤਰ ਦਹਾਕਿਆਂ ਤੋਂ ਉੱਤੇ ਦਾ ਸਮਾਂ ਹੋ ਗਿਆ, ਪਰ ਇਸ ਪਾਰਲੀਮੈਂਟਰੀ ਵੇ ਦੇ ਵਿੱਚੋਂ ਆ ਜਿਹੜਾ ਉਸ ਤਰ੍ਹਾਂ ਦੇ ਲੋਕ ਆ ਜਿਹੜੇ ਉਸ ਤਰ੍ਹਾਂ ਦੀ ਪੋਲਿਟਿਕਸ ਗਰੀਬਾਂ ਵਾਸਤੇ ਹਾਲ ਤੀਕ ਪੈਦਾ ਹੀ ਨਹੀਂ ਹੋ ਰਹੀਗੀ। ਠੀਕ ਹੈ ਜੀ, ਆਪਾਂ ਜੇਕਰ ਦੇਖੀਏ ਤਾਂ ਕਿੰਨੇ ਹੀ ਐਮਐਲਏ ਆ ਜਿਹੜੇ ਉਹ ਆਪਾਂ ਵਿਧਾਨ ਸਭਾ ਦੇ ਵਿੱਚ ਭੇਜੇ ਆ, ਐਮਪੀ ਆਪਾਂ ਐਸਸੀ ਦੇ ਵਿੱਚੋਂ ਜਿਤਾ ਕੇ ਆ ਜਿਹੜਾ ਆਪਾਂ ਕੇਂਦਰ ਸਰਕਾਰ ਦੇ ਵਿੱਚ ਭੇਜਦੇ ਹੈਗੇ ਆ।
ਸਾਡੇ ਦੇਸ਼ ਦਾ ਵੋਟਰ ਬਹੁਤ ਸੁਚੇਤ ਹੋ ਗਿਆ। ਉਹ ਆਪਣੇ ਹੱਕਾਂ ਨੂੰ ਪਹਿਚਾਣਦਾ ਹੈ, ਉਹ ਆਪਣੇ ਮੰਤਵਾਂ ਨੂੰ ਪਹਿਚਾਣਦਾ ਹੈ। ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਸੰਗਠਨਾਂ ਦੇ ਰੂਪ 'ਚ ਇਹ ਵੋਟਰਾਂ ਦੀ ਔਰ ਸਾਡੇ ਜਿਹੜੇ ਨਾਗਰਿਕ ਨੇ ਉਹਨਾਂ ਦੀ ਚੇਤਨਾ ਵੱਖ-ਵੱਖ ਸੰਗਠਨਾਂ ਰਾਹੀਂ ਰਿਪਰੈਜ਼ੈਂਟ ਹੋ ਰਹੀ ਹੈ।
ਅੱਜ ਇਸ ਟਾਈਮ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਖੜੇ ਹੋਏ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਸਮਾਜਿਕ ਸੰਘਰਸ਼ ਪਾਰਟੀ ਵੱਲੋਂ ਆ ਜਿਹੜਾ ਸੰਵਿਧਾਨ ਬਚਾਓ ਲੋਕਤੰਤਰ ਬਚਾਓ ਰੈਲੀ ਹੈ ਜਿਹੜੀ ਉਹ ਕੀਤੀ ਗਈ ਹੈਗੀ ਆ। ਤਾਂ ਇਸ ਰੈਲੀ ਦੇ ਦੌਰਾਨ ਆ ਜਿਹੜਾ ਸਰਵ ਸਾਂਝਾ ਫਰੰਟ ਪੰਜਾਬ ਦੇ ਆਗੂ ਵੀ ਪਹੁੰਚੇ ਸੀ, ਇਸ ਤੋਂ ਇਲਾਵਾ ਜਿਹੜਾ ਬਹੁਜਨ ਮੁਕਤੀ ਪਾਰਟੀ ਤੋਂ ਵੀ ਆ ਜਿਹੜਾ ਆਗੂ ਪਹੁੰਚੇ ਹੋਏ ਹੈਗੇ ਆ, ਸਾਡੇ ਨਾਲ ਉਹ ਆਗੂ ਮੌਜੂਦ ਨੇ, ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਪਹਿਲਾਂ ਤਾਂ ਤੁਹਾਡੇ ਤੋਂ ਹੀ ਕੁਝ ਕੁ ਸਵਾਲ ਆ ਜਿਹੜੇ ਉਹ ਕਰ ਲਈਏ ਕਿ ਅੱਜ ਤੁਸੀਂ ਪ੍ਰੋਗਰਾਮ ਕੀਤਾ ਹੈਗਾ ਆਪਣੀ ਪਾਰਟੀ ਵੱਲੋਂ, ਪਹਿਲਾਂ ਤੇ ਦੱਸੋ ਵੀ ਕਿਸ ਤਰ੍ਹਾਂ ਰਿਸਪੌਂਸ ਰਿਹਾ ਹੈਗਾ ਤੇ ਕੀ ਮਨ ਦੇ ਵਿੱਚ ਸੀਗਾ ਕਿ ਇਹ ਪ੍ਰੋਗਰਾਮ ਕਰਨਾ ਹੈਗਾ?
ਸਾਡੇ ਸਾਹਮਣੇ ਮਕਸਦ ਆ ਕਿ ਦੇਸ਼ ਦਾ ਜਿਹੜਾ ਨੱਬੇ ਪਰਸੈਂਟ ਸਮਾਜ ਆ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਨਰੇਗਾ ਵਰਕਰਸ ਆ, ਔਰ ਚਾਹੇ ਪਿਛੜਾ ਵਰਗ ਸਮਾਜ ਆ, ਚਾਹੇ ਮਾਈਨੋਰਿਟੀਜ਼ ਆ, ਉਹ ਸਾਰੀਆਂ ਅੱਜ ਨਪੀੜੀਆਂ ਜਾ ਰਹੀਆਂ, ਉਹਨਾਂ ਦੇ ਹਿਊਮਨ ਰਾਈਟਸ ਜਿਹੜੇ ਖਤਮ ਕੀਤੇ ਜਾ ਰਹੇ, ਔਰ ਹਰ ਵਰਗ ਜਿਹੜਾ ਇਹ ਮਹਿਸੂਸ ਕਰ ਰਿਹਾ ਕਿ ਦੇਸ਼ ਦੀ ਪਝੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਸਾਡੇ ਹੱਕਾਂ ਤੇ ਡਾਕਾ ਪੈ ਰਿਹਾ, ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਤੇ ਉਹ ਲੋਕ ਜਿਹੜੇ ਆ ਜਿਹੜੇ ਮਹਿਸੂਸ ਕਰ ਰਹੇ ਆ ਵੀ ਸਾਡੇ ਸੰਵਿਧਾਨਕ ਹੱਕ ਜਿਹੜੇ ਆ ਸੁਰੱਖਿਅਤ ਨਹੀਂ ਆ, ਉਹ ਲਾਮਬੰਦੀ ਦੀ ਤਿਆਰੀ ਕਰ ਰਹੇ ਆ। ਤੇ ਸਮਾਜਿਕ ਸੰਘਰਸ਼ ਪਾਰਟੀ ਨੇ ਉੱਦਮ ਕੀਤਾ ਕਿ ਆਪਣੇ ਹਮ ਖਿਆਲੀ ਅੰਦੋਲਨਕਾਰੀ ਜਿਹੜੇ ਲੋਕ ਆ, ਉਹਨਾਂ ਦੇ ਨਾਲ ਮਿਲ ਕੇ ਇਸ ਕਾਰਵਾਂ ਨੂੰ ਵੱਡਾ ਕੀਤਾ ਜਾਏ ਔਰ ਲਾਮਬੰਦੀ ਕੀਤੀ ਕੀਤੀ ਜਾਵੇ। ਵੱਡੇ ਸੰਘਰਸ਼ ਦੀ ਤਿਆਰੀ ਵਾਸਤੇ ਅਸੀਂ ਆਪਣੇ ਆਪ ਨੂੰ ਇਕਜੁੱਟ ਕਰ ਰਹੇ ਹਾਂ।
ਅੱਛਾ ਪ੍ਰਧਾਨ ਜੀ, ਅੱਜ ਇਹ ਪ੍ਰੋਗਰਾਮ ਆ ਨਾ ਸੰਵਿਧਾਨ ਬਚਾਓ ਲੋਕਤੰਤਰ ਬਚਾਓ, ਪਰ ਆਪਾਂ ਦੇਖਦੇ ਹੈਗੇ ਆ ਕਿ ਇਹੀ ਨਾਰਾ ਜਿਹੜਾ ਉਹ ਇੰਡੀਆ ਅਲਾਇੰਸ ਵੱਲੋਂ, ਕਾਂਗਰਸ ਵੱਲੋਂ ਵੀ ਆ ਜਿਹੜਾ ਉਹ ਲਾਇਆ ਜਾ ਰਿਹਾ ਹੈਗਾ। ਫਿਰ ਤੁਹਾਡੇ ਵਿੱਚ ਤੇ ਉਹਨਾਂ ਦੇ ਵਿੱਚ ਕੀ ਫਰਕ ਹੈਗਾ? ਵੋਟ ਦੀ ਰਾਜਨੀਤੀ ਤੁਸੀਂ ਕਰਨੀ ਹੈ, ਵੋਟ ਦੀ ਰਾਜਨੀਤੀ ਹੀ ਉਹਨਾਂ ਨੇ ਕਰਨੀ ਹੈਗੀ ਹੈ।
ਜਿਹੜਾ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਲੋਕਤੰਤਰ ਬਚਾਓ ਦਾ ਨਾਅਰਾ ਦਿੱਤਾ ਜਾ ਰਿਹਾ,
ਹੂੰ
ਪੰਜਾਹ ਸਾਲ ਰਾਜ ਕਿਹਨਾਂ ਨੇ ਕੀਤਾ ਜੀ?
ਜੀ।
ਪੰਜਾਹ ਸਾਲ ਤੋਂ ਵੀ ਵੱਧ ਰਾਜ ਤਾਂ ਕਾਂਗਰਸ ਪਾਰਟੀ ਨੇ ਹੀ ਕੀਤਾ ਹੈ।
ਹੂੰ
ਉਹਨਾਂ ਕਿੰਨਾ ਕੁ ਸੰਵਿਧਾਨ ਨੂੰ ਬਚਾ ਕੇ ਰੱਖਿਆ? ਉਹ ਵੀ ਤਾਂ ਸੰਵਿਧਾਨ ਵਿੱਚ ਮਤਲਬ ਤਬਦੀਲੀਆਂ ਕਰਦੇ ਰਹੇ ਆ।
ਹੂੰ
ਅਸੀਂ ਕਿਵੇਂ ਕਹਿ ਦਈਏ ਕਿ ਕਾਂਗਰਸ ਸੰਵਿਧਾਨ ਬਚਾਊਗੀ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ?
ਜੀ।
ਜਿਹੜੀ ਮਨੂਵਾਦੀ ਪਾਰਟੀ ਆਰਐਸਐਸ ਪਾਰਟੀ, ਚਾਹੇ ਕੋਈ ਵੀ ਆ, ਮੈਂ ਕਹਿ ਦਵਾਂ ਇਸ ਸਾਂਝੇ ਮੰਚ ਤੋਂ, ਇਹ ਕੋਈ ਵੀ ਸੰਵਿਧਾਨ ਨੂੰ ਬਚਾਉਣ ਦੀ ਗੱਲ ਨਹੀਂ ਕਰਦੀ, ਨਾ ਹੀ ਇਹਨਾਂ ਨੇ ਸੰਵਿਧਾਨ ਨੂੰ ਬਚਾਉਣਾ। ਇਹ ਤਾਂ ਸਾਨੂੰ ਜਿਹੜੇ ਅਸੀਂ ਨੱਬੇ ਪਚਾਨਵੇਂ ਪਰਸੈਂਟ ਗਰੀਬ ਲੋਕ ਆ, ਜਿਨ੍ਹਾਂ ਦੇ ਹੱਕਾਂ ਦੇ ਡਾਕੇ ਪੈ ਰਹੇ ਆ, ਉਹਨਾਂ ਨੂੰ ਇਕੱਠੇ ਹੋ ਕੇ ਸੰਵਿਧਾਨ ਨੂੰ ਬਚਾਉਣ ਲਈ ਸਾਂਝਾ ਉਪਰਾਲਾ ਕਰਨਾ ਪੈਣਾ। ਜਿਵੇਂ ਅੱਜ ਸਰਦਾਰ ਜਸਵਿੰਦਰ ਸਿੰਘ ਜੀ ਮੋਹਾਲੀ ਤੋਂ, ਇਹਨਾਂ ਨੇ ਸਮਾਜਿਕ ਸੰਘਰਸ਼ ਪਾਰਟੀ ਵੱਲੋਂ ਇੱਥੇ ਇੱਕ ਬਹੁਤ ਵੱਡੀ ਰੈਲੀ ਕੀਤੀ ਆ। ਇਹਨਾਂ ਦੇ ਨਾਲ ਖੜੇ ਨੇ, ਮੇਰੇ ਨਾਲ ਖੜੇ ਨੇ ਬਹੁਜਨ ਮੁਕਤੀ ਪਾਰਟੀ ਤੋਂ ਸਰਦਾਰ ਕੁਲਦੀਪ ਸਿੰਘ ਜੀ ਅਤੇ ਹਰਚੰਦ ਸਿੰਘ ਜੀ ਜਖਵਾਲੀ ਖੜੇ ਨੇ ਸਮਾਜਿਕ ਸੰਘਰਸ਼ ਪਾਰਟੀ ਵੱਲੋਂ। ਹੋਰ ਸਾਡੇ ਵੀਰ ਇੱਥੇ ਦੀਪ ਸਿੰਘ ਸ਼ੇਰਗਿੱਲ ਜੀ ਖੜੇ ਨੇ, ਮੁਕੰਦ ਸਿੰਘ ਜੀ ਖੜੇ ਨੇ ਜੀ ਮੂਲ ਨਿਵਾਸੀ ਫਰੰਟ ਵੱਲੋਂ। ਅਸੀਂ ਸਾਰੇ ਰਲ ਕੇ ਇੱਕ ਉਪਰਾਲਾ ਕਰਾਂਗੇ ਕਿ ਇਹਨਾਂ ਗਰੀਬਾਂ ਦੇ ਪਚਾਨਵੇਂ ਪਰਸੈਂਟ ਗਰੀਬ ਲੋਕਾਂ ਦੇ ਹੱਕਾਂ ਨੂੰ ਬਚਾਇਆ ਜਾਵੇ ਅਤੇ ਇਹਨਾਂ ਜੋ ਇਹ ਲੁਟੇਰੇ ਸਮਾਜ ਲੁਟੇਰਾ ਪਾਰਟੀ ਇੱਥੇ ਦਸ ਬਾਰਾਂ ਪਰਸੈਂਟ ਲੋਕ ਇਕੱਠੇ ਹੋਏ ਨੇ, ਇਹਨਾਂ ਨੂੰ ਹਾਸ਼ੀਏ ਤੇ ਧੱਕਿਆ ਜਾਵੇ ਜੀ।
ਅੱਛਾ, ਸਾਡੇ ਨਾਲ ਬਹੁਜਨ ਮੁਕਤੀ ਪਾਰਟੀ ਤੋਂ ਵੀ ਮੌਜੂਦ ਨੇ ਆਗੂ ਜੀ ਕੁਲਦੀਪ ਸਿੰਘ ਜੀ। ਪ੍ਰਧਾਨ ਜੀ, ਆਪਾਂ ਜੇਕਰ ਗੱਲ ਕਰੀਏ ਨਾ ਵੀ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਸੰਵਿਧਾਨ ਬਚਾਉਣ ਦੀ ਲੋੜ ਆ, ਇੰਡੀਆ ਅਲਾਇੰਸ ਦੀ ਗੱਲ ਵੀ ਆਪਾਂ ਕਰ ਚੁੱਕੇ ਹੈਗੇ ਆ, ਪਰ ਇੱਕ ਗੱਲ ਹੋਰ ਵੀ ਹੈਗੀ ਆ, ਬਹੁਤ ਤੁਹਾਡੀ ਬਹੁਜਨ ਮੁਕਤੀ ਪਾਰਟੀ ਆ ਤੇ ਉਸੇ ਤਰੀਕੇ ਨਾਲ ਇਹਨਾਂ ਨੇ ਵੀ ਕਿਹਾ ਵੀ ਸਾਡੀ ਪਾਰਟੀ ਹੈ ਜਿਹੜੀ ਉਹ ਬਹੁਜਨਾਂ ਦੀ ਗੱਲ ਕਰਦੀ ਹੈਗੀ ਆ, ਤੁਸੀਂ ਵੀ ਕਹਿ ਰਹੇ ਹੋ ਬਹੁਜਨਾਂ ਦੀ ਗੱਲ ਕਰਦੇ, ਪਰ ਭਾਰਤ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੱਤਾਧਾਰੀ ਧਿਰ ਦੇ ਵਿੱਚ ਵੀ ਰਹੇ ਹੈਗੀ ਆ ਮਾਇਆਵਤੀ ਜੀ ਦੀ ਪਾਰਟੀ ਬੀਐਸਪੀ, ਉਹ ਵੀ ਰਹੀ ਹੈਗੀ। ਫਿਰ ਉਹ ਤੁਹਾਡੀ ਪਾਰਟੀ ਦੇ ਵਿੱਚ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਫਿਰ ਕੀ ਡਿਫਰੈਂਸ ਆ? ਫਿਰ ਜੇਕਰ ਏਕਾ ਹੀ ਕਰਨਾ ਹੈਗਾ ਤੇ ਫਿਰ ਉੱਥੇ ਜਾ ਕੇ ਕਰੋ ਸਭ ਦਾ, ਨਾਲੇ ਨਾਲੇ ਉਹਨਾਂ ਦਾ ਤਾਂ ਪਹਿਲਾਂ ਦਾ ਐਕਸਪੀਰੀਅੰਸ ਵੀ ਹੈਗਾ। ਫਿਰ
ਅੱਜ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਜਿਹੜਾ ਆਪਾਂ ਸ਼ਹੀਦੀ ਦਿਵਸ ਹੈ, ਉਹਦੇ ਤੇ ਸਮਾਜਿਕ ਜਥੇਬੰਦੀਆਂ ਸਾਰੀਆਂ ਜਿਹੜੀਆਂ ਕਿ ਗੁਰੂ ਗ੍ਰੰਥ ਸਾਹਿਬ ਨੂੰ, ਸੰਵਿਧਾਨ ਨੂੰ ਮੰਨਦੀਆਂ, ਸਾਰੀ ਪਾਰਟੀਆਂ ਜਿਹੜੀਆਂ ਲਾਈਕ ਮਾਈਂਡਡ ਆ ਸਾਡੇ, ਉਹ ਇਕੱਠੇ ਹੋਏ ਆ। ਸਰ ਜਸਵਿੰਦਰ ਸਿੰਘ ਜਨਰਲ ਸਕੱਤਰ ਹੈਗੇ ਆ ਪਾਰਟੀ ਦੇ, ਸਮਾਜਿਕ ਸੰਘਰਸ਼ ਪਾਰਟੀ ਦੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਇਹਨਾਂ ਨੇ ਰਲ ਕੇ ਸਾਰਾ ਕੁਝ ਕੀਤਾ। ਇਸੇ ਤਰ੍ਹਾਂ ਮੇਰੇ ਨਾਲ ਪ੍ਰਧਾਨ ਰਾਸ਼ਟਰੀ ਕਿਸਾਨ ਮੋਰਚਾ ਦੇ ਸਰ ਜੋਗਿੰਦਰ ਸਿੰਘ ਰਾਏ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਹੈ, ਸ਼ੇਰਗਿੱਲ ਜੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਹੈ। ਇਸੇ ਤਰ੍ਹਾਂ ਸਾਡੇ ਸਰ ਮੁਕੰਦ ਸਿੰਘ ਜੀ ਜਿਹੜੇ ਰਾਸ਼ਟਰੀ ਪਿਛੜਾ ਵਰਗ ਮੋਰਚਾ ਦੇ ਪ੍ਰਧਾਨ, ਹੋਰ ਵੀ ਸਭ ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ ਤੇ ਰਾਜਨੀਤਿਕ ਪਾਰਟੀਆਂ, ਅਸੀਂ ਲਾਈਕ ਮਾਈਂਡਡ ਬੰਦੇ ਇਕੱਠੇ ਹੋਏ ਆ। ਜਿਹੜਾ ਉਹਨਾਂ ਦਾ ਤੁਸੀਂ ਫਰਕ ਕਹਿ ਰਹੇ ਹੋ, ਉਹ ਫਰਕ ਇਹ ਹੈ ਕਿ ਉਹ ਚਲੇ ਗਏ ਸਰਵਜਨ ਵਾਲੇ ਪਾਸੇ। ਅਸੀਂ ਜੇ ਸਰਵਜਨ ਦਾ ਭਲਾ ਕਰਨਾ ਤਾਂ ਅਸੀਂ ਤਾਂ ਉਹਨਾਂ ਦੇ ਭਲਾ ਕਰ ਲਾਂਗੇ ਜਿਹੜੇ ਤਿੰਨ ਪਰਸੈਂਟ ਲੋਕ ਸਾਡੇ ਤੋਂ ਤਿੰਨ ਹਜ਼ਾਰ ਸਾਲਾਂ ਤੋਂ ਸਾਡੇ ਨਾਲ ਅਤਿਆਚਾਰ ਕਰਦੇ ਆ ਰਹੇ, ਅਸੀਂ ਉਹਨਾਂ ਦਾ ਭਲਾ ਥੋੜਾ ਕਰਾਂਗੇ। ਅਸੀਂ ਉਹ ਆਪਣੇ ਭਲਾ ਬਹੁਤ ਅੱਛੀ ਤਰ੍ਹਾਂ ਜਾਣਦੇ ਆ, ਉਹ ਹੁਣ ਤੱਕ ਹਜ਼ਾਰਾਂ ਸਾਲਾਂ ਤੋਂ ਆਪਣਾ ਹੀ ਭਲਾ ਕਰਦੇ, ਸਾਡੇ ਕਿਸੇ ਦਾ ਭਲਾ ਨਹੀਂ ਕੀਤਾ। ਇਸ ਕਰਕੇ ਇਹ ਜਿਹੜੇ ਲਾਈਕ ਮਾਈਂਡਡ ਬੰਦੇ ਇਕੱਠੇ ਹੋਏ ਆ, ਅਸੀਂ ਇਹ ਚਾਹੁੰਦੇ ਆ ਕਿ ਸਿਰਫ ਜਿਹੜੇ ਨੱਬੇ ਪਰਸੈਂਟ ਲੋਕ ਇਹੋ ਜਿਹੇ ਆ ਸਾਡੇ ਨਾਲ ਜਿਨ੍ਹਾਂ ਨੂੰ ਅੱਜ ਤੱਕ ਲਤਾੜਿਆ ਗਿਆ ਜਾਤਾਂ ਪਾਤਾਂ ਦੇ ਆਧਾਰ ਤੇ ਤੇ ਰੰਗ ਦੇ ਆਧਾਰ ਤੇ। ਹੁਣ ਵੀ ਤੁਸੀਂ ਸੁਣਿਆ ਕਿ ਕਾਂਗਰਸ ਦੇ ਪ੍ਰਧਾਨ ਨੇ ਦੇਖੋ ਸਰ ਬੂਟਾ ਸਿੰਘ ਬਾਰੇ ਕਿੱਡੀ ਮਾੜੀ ਗੱਲ ਕਹੀ ਆ, ਰੰਗ ਪਰਖਿਆ, ਜਾਤ ਪਰਖੀ ਆ, ਔਰ ਉਹਨਾਂ ਨੇ ਗਿਆਨੀ ਜੈਲ ਸਿੰਘ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਬੈਕਵਰਡ ਕਲਾਸ ਦਾ ਤਰਖਾਨ ਕਹਿ ਕੇ ਮਤਲਬ ਇਹੋ ਜਿਹਾ ਮਤਲਬ ਗੱਲ ਕੀਤੀ ਹੈ ਜੋ ਕਿ ਅੱਛੀ ਗੱਲ ਨਹੀਂ ਹੈ ਇਸ ਤਰ੍ਹਾਂ ਦੀ। ਉਹਨਾਂ ਲੋਕਾਂ ਨੂੰ ਪਿੱਛੇ ਛੱਡ ਕੇ ਅਸੀਂ ਦੂਸਰੇ ਸਾਰੇ ਸਮਾਜਿਕ, ਅਸੀਂ ਤਾਂ ਸਿਰਫ ਲੀਡਰਸ਼ਿਪ ਕੱਢ ਰਹੇ ਹਾਂ, ਪੰਜਾਬ ਦੇ ਵਿੱਚ ਲੀਡਰਸ਼ਿਪ ਕੱਢਣੀ ਹੈ। ਈਵੀਐਮ ਦੇ ਅਸੀਂ ਅਗੇਂਸਟ ਹੈ, ਈਵੀਐਮ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ। ਐਨਆਰਸੀ ਦਾ ਇੱਕ ਬਹੁਤ ਵੱਡਾ ਮੋਰਚਾ ਹੋਇਆ, ਸਾਰੇ ਇੰਡੀਆ ਦੇ ਵਿੱਚ ਅਸੀਂ ਪਰਿਵਰਤਨ ਯਾਤਰਾ ਕੱਢੀ ਆ ਤੇ ਅਸੀਂ ਨਾਗਪੁਰ ਆਰਐਸਐਸ ਦਾ ਦਫ਼ਤਰ ਘੇਰਿਆ। ਉਸ ਦਫ਼ਤਰ ਦੇ ਵਿੱਚ ਅਸੀਂ ਅੱਠ ਦਿਨ ਨਾਗਪੁਰ ਦਾ ਦਫ਼ਤਰ ਬੰਦ ਰੱਖਿਆ, ਸਾਰੇ ਲੀਡਰ ਉਹਨਾਂ ਨੇ ਅਰੈਸਟ ਕਰੇ, ਪੁਲਿਸ ਸਾਡੇ ਤੋਂ ਮਾਫੀਆ ਮੰਗ ਕੇ ਖਹਿੜਾ ਛਡਾਇਆ। ਇਸ ਤਰ੍ਹਾਂ ਅਸੀਂ ਇਸ ਪਾਸੇ ਲੱਗੇ ਹਾਂ।
ਅੱਛਾ ਪ੍ਰਧਾਨ ਜੀ, ਜਦੋਂ ਆਪਾਂ ਗੱਲ ਕਰਦੇ ਨਾ ਬਹੁਜਨ ਦੀ, ਤਾਂ ਆਮ ਤੌਰ ਦੇ ਉੱਤੇ ਹੁਣ ਜੋ ਪੋਲਿਟਿਕਸ ਸੈਂਟਰ ਸਰਕਾਰ ਵੱਲੋਂ ਖੇਡੀ ਜਾ ਰਹੀ ਹੈਗੀ ਆ, ਉਹ ਪੋਲਿਟਿਕਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੋਕਾਂ ਵੱਲੋਂ, ਕੁਝ ਬੁੱਧੀਜੀਵੀਆਂ ਵੱਲੋਂ ਇਹ ਗੱਲ ਆ ਰਹੀ ਹੈਗੀ ਆ ਕਿ ਉਹ ਜੋ ਮੈਜੋਰਟੀ ਦੇ ਵਿੱਚ ਧਰਮ ਹੈਗਾ ਉਸ ਦੀ ਗੱਲ ਕਰ ਰਹੇ ਹੋ, ਤਾਂ ਤੁਸੀਂ ਮੈਜੋਰਟੀ ਦੇ ਵਿੱਚ ਜੋ ਜਾਤਾਂ ਹੈਗੀਆਂ ਉਹਨਾਂ ਦੀ ਗੱਲ ਕਰ ਰਹੇ ਹੋ, ਤੇ ਫਿਰ ਜੇ ਮੈਜੋਰਟੀ ਨੂੰ ਹੀ ਸਿਰਫ ਸਪੇਸ ਦੇਣੀ ਹੈਗੀ ਆ, ਮਾਈਨੋਰਟੀ ਨੂੰ ਸਪੇਸ ਨਹੀਂ ਦੇਣੀਗੀ, ਫਿਰ ਆਰਐਸਐਸ ਤੇ ਤੁਹਾਡੀ ਜਥੇਬੰਦੀ ਦੇ ਵਿੱਚ, ਪਾਰਟੀ ਦੇ ਵਿੱਚ ਫਿਰ ਕੀ ਡਿਫਰੈਂਸ ਰਹਿ ਗਿਆ?
ਅਸੀਂ ਐਸ ਐਸਸੀ, ਐਸਟੀ ਤੇ ਮਾਈਨੋਰਿਟੀ, ਇਹ ਸਾਰੇ ਮਾਈਨੋਰਿਟੀ ਵਾਲੇ ਆ, ਇਹ ਘੱਟ ਗਿਣਤੀ ਜਿਹੜੇ ਡਿਕਲੇਅਰ ਕੀਤੇ ਹੋਏ ਆ, ਜਦ ਕਿ ਵੱਧ ਗਿਣਤੀ ਹੈ। ਇਹਨਾਂ ਨੂੰ ਘੱਟ ਗਿਣਤੀ ਸਮਝ ਕੇ, ਐਸਸੀ ਨੂੰ ਵੀ ਘੱਟ ਗਿਣਤੀ ਹੈ, ਐਸਟੀ ਵੀ ਹੈ, ਮਾਈਨੋਰਿਟੀ ਹੈ, ਇਹਨਾਂ ਨਾਲ ਡਿਸਕ੍ਰਿਮੀਨੇਸ਼ਨ ਚੱਲ ਰਿਹਾ ਬਹੁਤ ਸਦੀਆਂ ਤੋਂ ਚੱਲੇ ਆ ਰਿਹਾ। ਇਹ ਜਿਹੜਾ ਆਰਐਸਐਸ ਦਾ ਏਜੰਡਾ ਉਹ ਤਾਂ ਤਿੰਨ ਪਰਸੈਂਟ ਬੰਦਿਆਂ ਨੂੰ ਫਾਇਦਾ ਦੇਣ ਵਾਲਾ ਤੇ ਜਿਹੜਾ ਸਾਡਾ ਏਜੰਡਾ ਅਸੀਂ ਨੱਬੇ ਪਰਸੈਂਟ ਤੋਂ ਉੱਪਰ ਬੰਦਿਆਂ ਦਾ ਵਿੱਚੋਂ ਲੀਡਰਸ਼ਿਪ ਲੱਭ ਕੇ ਉਹ ਆਪਣਾ ਹੱਲ ਆਪ ਲੱਭਣ, ਉਹਨਾਂ ਨੂੰ ਕੀ ਚਾਹੀਦਾ ਦੇਸ਼ 'ਚ, ਇਹ ਕੰਮ ਕਰ ਰਹੇ ਹਾਂ।
ਜੀ, ਸਹੀ ਸਪੁਰੀ ਜੀ, ਇੱਕ ਤਾਂ ਹੈਗਾ ਵੀ ਕੁਝ ਲੋਕ ਆ ਜਿਹੜੇ ਉਹ ਨਾਨ ਪਾਰਲੀਮੈਂਟਰੀ, ਜਿਵੇਂ ਮੰਨ ਲਾ ਵੀ ਧਰਨਾ ਪ੍ਰਦਰਸ਼ਨ ਹੈਗਾ, ਉਸ ਤਰੀਕੇ ਦੇ ਰਾਹੀਂ ਆ ਜਿਹੜੀਆਂ ਸਰਕਾਰ ਦੇ ਮੰਗਾਂ ਮਨਵਾਉਣ ਦੇ ਰਸਤੇ ਪਏ ਹੋਏ ਆ। ਇੱਕ ਪਾਰਲੀਮੈਂਟਰੀ ਰਸਤਾ ਹੈਗਾ। ਪਾਰਲੀਮੈਂਟਰੀ ਰਸਤੇ ਨੂੰ ਅਡਾਪਟ ਕੀਤਾ ਹੋਇਆ ਨੂੰ ਸੱਤਰ ਦਹਾਕਿਆਂ ਤੋਂ ਉੱਤੇ ਦਾ ਸਮਾਂ ਹੋ ਗਿਆ, ਪਰ ਇਸ ਪਾਰਲੀਮੈਂਟਰੀ ਵੇ ਦੇ ਵਿੱਚੋਂ ਆ ਜਿਹੜਾ ਉਸ ਤਰ੍ਹਾਂ ਦੇ ਲੋਕ ਆ ਜਿਹੜੇ ਉਸ ਤਰ੍ਹਾਂ ਦੀ ਪੋਲਿਟਿਕਸ ਗਰੀਬਾਂ ਵਾਸਤੇ ਹਾਲ ਤੀਕ ਪੈਦਾ ਹੀ ਨਹੀਂ ਹੋ ਰਹੀਗੀ। ਠੀਕ ਹੈ ਜੀ। ਆਪਾਂ ਜੇਕਰ ਦੇਖੀਏ ਤਾਂ ਕਿੰਨੇ ਹੀ ਐਮਐਲਏ ਆ ਜਿਹੜੇ ਉਹ ਆਪਾਂ ਵਿਧਾਨ ਸਭਾ ਦੇ ਵਿੱਚ ਭੇਜੇ ਆ, ਐਮਪੀ ਆਪਾਂ ਐਸਸੀ ਦੇ ਵਿੱਚੋਂ ਜਿਤਾ ਕੇ ਆ ਜਿਹੜਾ ਆਪਾਂ ਕੇਂਦਰ ਸਰਕਾਰ ਦੇ ਵਿੱਚ ਭੇਜਦੇ ਹੈਗੇ ਆ। ਜੇ ਫਿਰ ਇਸ ਤਰੀਕੇ ਦੇ ਨਾਲ ਆਪਣੇ ਹੀ ਆਪਣੀ ਗੱਲ ਨਹੀਂ ਕਰ ਰਹੇਗੇ, ਫਿਰ ਕਿਵੇਂ ਹੋ ਸਕਦਾ ਹੈਗਾ ਵੀ ਇਸ ਤਰੀਕੇ ਨਾਲ ਫਿਰ ਪਾਰਟੀ ਉਹਨਾਂ ਦਾ ਉਧਾਰ ਕਰ ਸਕਦੀ ਹੈਗੀ ਆ ਬਹੁਜਨਾਂ ਦਾ?
ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਜਿਹੜੀਆਂ ਪਾਰਟੀਆਂ ਤੋਂ ਕਾਂਗਰਸ ਪਾਰਟੀ ਹੈ, ਬੀਜੇਪੀ ਹੈ, ਅਕਾਲੀ ਦਲ ਹੈ, ਇਹ ਮੇਨ ਪਾਰਟੀਆਂ ਜਿਹੜੀਆਂ, ਅਕਾਲੀ ਦਲ ਸਾਡੀ ਲੋਕਲ ਪਾਰਟੀ ਹੈ, ਇਹਨਾਂ ਦੇ ਵਿੱਚ ਜਿੰਨੇ ਸਾਡੇ ਲੋਕ ਐਸਸੀ ਬੀਸੀ ਲੋਕ ਗਏ ਆ, ਉਹ ਬੰਦੇ ਸਿਰਫ ਉੱਥੇ ਜਾ ਸਕਦੇ ਆ, ਉਹਨਾਂ ਨੂੰ ਕੁਰਸੀ ਮਿਲ ਸਕਦੀ, ਅਹੁਦਾ ਮਿਲ ਸਕਦਾ, ਵਿਚਾਰਧਾਰਾ ਉਹ ਆਪਣੀ ਨਹੀਂ ਰੱਖ ਸਕਦੇ, ਆਪਣੀ ਗੱਲ ਨਹੀਂ ਰੱਖ ਸਕਦੇ। ਜਿੱਦਣ ਉਹ ਰੱਖਣਗੇ ਉਸੇ ਦਿਨ ਬਾਹਰ ਹੈ।
ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਉਹਨਾਂ ਨੂੰ ਅਹੁਦਾ ਵੀ ਮਿਲ ਜਾਂਦਾ ਹੈਗਾ ਪਰ ਪਾਵਰ ਨਹੀਂ ਮਿਲਦੀ?
ਪਾਵਰ ਬਿਲਕੁਲ ਨਹੀਂ ਮਿਲਣ ਦਿੰਦੇ। ਪਾਵਰ ਜੇ ਮਿਲੇਗਾ, ਹੁਣ ਗਿਆਨੀ ਜੈਲ ਸਿੰਘ ਚੀਫ ਮਿਨਿਸਟਰ ਰਿਹਾ, ਅੱਜ ਇੱਕ ਬੱਚਾ ਉੱਠ ਕੇ ਕੱਲ ਦਾ ਉਹ ਤੇ ਕਮੈਂਟ ਕਰ ਰਿਹਾ। Sir Buta Singh home secretary, home minister ਰਹੇ ਆ, ਉਹਨਾਂ ਤੇ ਕਮੈਂਟ ਕਰ ਰਿਹਾ। ਉਹਦਾ ਇੱਕ ਜਾਤਾ ਜਾਤੀਵਾਦੀ ਔਰ ਰੰਗਵਾਦੀ, ਮਤਲਬ ਜਿਹੜਾ ਇਲਾਕਾਵਾਦੀ ਸਿਸਟਮ ਹੈ ਵੀ ਪੰਜਾਬ ਹੈ, ਪੰਜਾਬ ਨੂੰ ਮਤਲਬ ਨੁਕਸਾਨ ਪਹੁੰਚਾਉਣ ਦਾ ਇਹਨਾਂ ਮਨੂਵਾਦੀ ਪਾਰਟੀਆਂ ਦਾ ਸਿਸਟਮ ਬਣਿਆ। ਇਹ ਬਹੁਤ ਹੀ ਚਲਾਕ ਲੋਕ ਹੈ। ਇਹ ਜੋ ਕਰਦੇ ਆ ਸਾਹਮਣੇ ਉਹ ਦਿਖਦਾ ਨਹੀਂ ਹੈ, ਜਿਹੜਾ ਅੰਦਰ ਖਾਤੇ ਜੋ ਕਾਰਵਾਈ ਕਰਦੇ ਆ ਉਹ ਜਿਵੇਂ ਹੁਣ ਤੁਸੀਂ ਦੇਖੋ ਚੰਡੀਗੜ੍ਹ ਦਾ ਮਸਲਾ ਖੜਾ ਹੋ ਗਿਆ ਤੇ ਯੂਨੀਵਰਸਿਟੀ ਦਾ ਮਸਲਾ ਖੜਾ ਹੋ ਗਿਆ ਤੇ ਇਹ ਸਾਰਾ ਕੁਝ ਹੈ। ਇੱਕ ਪਾਸੇ ਲੋਕ ਕਹੀ ਜਾਂਦੇ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਤੇ ਉਹ ਤੇ ਪਰਚਾ ਨਹੀਂ ਹੁੰਦਾ, ਕਿਉਂਕਿ ਉਹ ਹਿੰਦੂ ਰਾਸ਼ਟਰ ਬਣਾਉਣਾ ਵੀ ਇੱਕ ਗਲਤ ਸੋਚ ਹੈ, ਸੈਪਰੇਟਿਵ ਸੋਚ ਹੈ ਤੇ ਗੈਰ ਸੰਵਿਧਾਨਿਕ। ਮਤਲਬ ਹੁਣ ਜੇ ਕੋਈ ਖਾਲਿਸਤਾਨ ਦੀ ਗੱਲ ਕਰਦਾ ਉਹ ਤੇ ਪਰਚਾ ਹੁੰਦਾ, ਤੇ ਜੇ ਹਿੰਦੁਸਤਾਨ ਦੀ ਗੱਲ ਕਰਦੇ ਤਾਂ ਪਰਚਾ ਕਿਉਂ ਨਹੀਂ ਕਰਦੇ? ਕਰਨਾ ਚਾਹੀਦਾ। ਇਸ ਕਰਕੇ ਇਹਨਾਂ ਦੀ ਇਹ ਜੀ ਸੋਚ ਹੈ, ਆਰਐਸਐਸ ਦੀ ਮਨੂਵਾਦੀ ਸੋਚ ਹੈ, ਸਿਰਫ ਤਿੰਨ ਚਾਰ ਪਰਸੈਂਟ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਸਾਰਾ ਕੰਮ ਚੱਲ ਰਿਹਾ।
ਅੱਛਾ ਜਸਵਿੰਦਰ ਜੀ, ਅੱਜ ਦਾ ਪ੍ਰੋਗਰਾਮ ਆ ਜਿਹੜਾ ਇਹ ਕੀ ਲੱਗਦਾ ਹੈਗਾ ਕਿ ਇਸ ਤੋਂ ਅੱਗੇ ਵੀ ਕੋਈ ਰਿਸਪੌਂਸ ਹੋਰ ਵਧਿਆ ਹੈਗਾ, ਹੋਰ ਥਾਂ ਵੀ ਪ੍ਰੋਗਰਾਮ ਕਰਵਾਉਣ ਦੀ ਸੋਚ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਇੱਥੇ ਹੀ ਸਮਾਪਤੀ ਹੈਗੀ ਆ?
ਨਹੀਂ, ਅੱਜ ਸਾਡੀ ਸ਼ੁਰੂਆਤ ਹੈ, ਕਿਉਂਕਿ ਲੀਡਰ ਔਰ ਜਿਨ੍ਹਾਂ ਦੀਆਂ ਜਥੇਬੰਦੀਆਂ ਵੱਖਰੀਆਂ ਹੁੰਦੀਆਂ ਉਹਨਾਂ ਦੀ ਆਪਣੀ ਆਪਣੀ ਲਾਈਨ ਹੁੰਦੀ ਆ। ਅੱਜ ਲਾਈਨ ਨੂੰ ਕ੍ਰਾਸ ਕਰਕੇ ਅਸੀਂ ਏਕੇ ਵੱਲ ਵਧੇ ਹਾਂ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਏਕਾ ਪੰਜਾਬ ਦੀ ਸਿਆਸਤ ਵਿੱਚ ਤੁਹਾਨੂੰ ਸਿਆਸੀ ਤੌਰ ਤੇ ਵੀ ਵੱਡੇ ਪੱਧਰ ਤੇ ਨਜ਼ਰ ਆਏਗਾ ਔਰ ਸਮਾਜਿਕ ਚੇਤਨਾ ਦੇ ਤੌਰ ਤੇ ਇੱਕ ਵੱਡੀ ਲਾਮਬੰਦੀ ਵੱਲ ਨੂੰ ਵੀ ਨਜ਼ਰ ਆਏਗਾ, ਕਿਉਂਕਿ ਜੇ ਦੇਸ਼ ਦੇ ਅੰਦਰ ਬਹੁਤ ਗਿਣਤੀ ਦੀ ਗੱਲ ਕਰਨੀ ਆ। ਇੱਕ ਹੈ ਸੰਵਿਧਾਨਿਕ ਲੋਕਤੰਤਰ, ਇੱਕ ਹੈ ਧਾਰਮਿਕ ਲੋਕਤੰਤਰ। ਹੁਣ ਧਾਰਮਿਕ ਲੋਕਤੰਤਰ ਦਾ ਮਤਲਬ ਹੈ ਸੁਪਰੀਮੇਸੀ ਆਫ ਬ੍ਰਾਹਮਣ, ਤੇ ਸੰਵਿਧਾਨਿਕ ਲੋਕਤੰਤਰ ਦਾ ਮਤਲਬ ਆ ਕਿ ਇਸ ਦੇਸ਼ ਦੇ ਨੱਬੇ ਪਚਾਨਵੇਂ ਪਰਸੈਂਟ ਲੋਕ ਜਿਹੜੇ ਆ ਹੱਕਾਂ ਅਧਿਕਾਰਾਂ ਤੋਂ ਵਾਂਝੇ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਵਾਇਆ ਜਾਏ, ਜਿਹੜੀ ਸੰਵਿਧਾਨ ਦੇ ਪ੍ਰੀਐਮਬਲ ਦੇ ਅੰਦਰ ਪਹਿਲੇ ਪੰਨੇ ਤੇ ਲਿਖਿਆ ਹੋਇਆ। ਹੁਣ ਸੰਵਿਧਾਨ ਕਹਿੰਦਾ ਕਿ ਸਮਤਾ, ਆਜ਼ਾਦੀ, ਭਾਈਚਾਰਾ ਤੇ ਨਿਆਂ ਤੇ ਆਧਾਰਿਤ ਸਮਾਜ ਵਿਵਸਥਾ ਬਣਨੀ ਚਾਹੀਦੀ ਹੈ। ਹੁਣ ਨਿਆਂ ਜਿਹੜਾ ਹੈ, ਜਸਟਿਸ ਆ, ਉਹ ਤਿੰਨ ਤਰ੍ਹਾਂ ਦਾ ਹੁੰਦਾ: ਸਮਾਜਿਕ, ਰਾਜਨੀਤਿਕ ਤੇ ਆਰਥਿਕ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿੱਦਣ ਸੰਵਿਧਾਨ ਲਾਗੂ ਹੋਇਆ, ਸਾਨੂੰ ਇੱਕ ਨਿਆਂ ਮਿਲਿਆ, ਰਾਜਨੀਤਿਕ ਨਿਆਂ, ਕਿ ਇੱਕ ਵਿਅਕਤੀ ਉਹਦੀ ਇੱਕ ਵੋਟ ਆ। ਸਮਾਜਿਕ ਔਰ ਆਰਥਿਕ ਜਿਹੜੀ ਗੈਰ ਬਰਾਬਰੀ ਉਸੇ ਤਰ੍ਹਾਂ ਬਰਕਰਾਰ ਆ। ਇਸ ਕਰਕੇ ਅਸੀਂ ਪਚੱਤਰ ਸਾਲ ਦੇ ਆਜ਼ਾਦੀ ਦੇ ਬਾਅਦ ਵੀ ਸੰਵਿਧਾਨ ਦਾ ਪਹਿਲਾ ਪੰਨਾ ਜਿਹੜਾ ਉਹਨੂੰ ਲਾਗੂ ਨਹੀਂ ਕਰਾ ਸਕੇ। ਇਸੇ ਕਰਕੇ ਇਹ ਜਿਹੜੇ ਦੇਸ਼ ਲਈ, ਸਮਾਜ ਲਈ ਸਮਰਪਿਤ ਲੋਕ ਆ, ਜਿਹੜੇ ਇਹ ਸਮਝਦੇ ਆ ਕਿ ਸਾਡੇ ਹੱਕ ਅਧਿਕਾਰ ਜਿਹੜੇ ਖੋਹੇ ਗਏ ਆ, ਉਹ ਲੋਕ ਸਿਰ ਜੋੜ ਕੇ ਬੈਠ ਰਹੇ ਆ। ਇਹ ਕਾਰਵਾਂ ਜਿਹੜਾ ਹੈ ਅੱਗੇ ਵਧੇਗਾ ਔਰ ਛੱਬੀ ਜਨਵਰੀ ਨੂੰ ਅਸੀਂ ਹੋਰ ਵੱਡੇ ਪੱਧਰ ਤੇ ਤਕੜੇ ਹੋ ਕੇ ਆਪਣੇ ਕਾਰਵਾਂ ਦੇ ਵਿੱਚ ਹੋਰ ਸਾਥੀਆਂ ਨੂੰ ਐਡ ਕਰਕੇ ਅਸੀਂ ਕਾਫਲਾ ਵੱਡਾ ਕਰਨ ਜਾ ਰਹੇ ਹਾਂ। ਔਰ ਜਿਹੜੀ ਆਉਣ ਵਾਲੇ ਭਵਿੱਖ ਦੀ ਜਿਹੜੀ ਰੂਪਰੇਖਾ ਆ, ਉਹ ਵੀ ਅਸੀਂ ਸਮਾਜ ਦੇ ਸਾਹਮਣੇ ਕਰਾਂਗੇ। ਤੇ ਇਹ ਯਤਨ ਜਿਹੜਾ ਸਾਡਾ ਹੈਗਾ ਔਰ ਲੋਕ ਜੁੜ ਰਹੇ ਆ, ਜਿਹੜੇ ਆਪਸੀ ਮਨਮੁਟਾਵ ਸੀ ਉਹ ਖਤਮ ਹੋ ਰਹੇ ਆ, ਅਸੀਂ ਇੱਕ ਦੂਜੇ ਦੇ ਹੋਰ ਨੇੜੇ ਹੋ ਰਹੇ ਆ। ਪਹਿਲਾਂ ਲੱਗਦਾ ਸੀ ਇਹ ਇਕੱਲੇ ਤੁਰੇ ਫਿਰਦੇ ਆ, ਇਕੱਲੇ ਤੁਰੇ ਫਿਰਦੇ। ਅੱਜ ਅਸੀਂ ਦੇਖਣ ਦੇਖਣ ਨੂੰ ਸਾਡੀਆਂ ਪਾਰਟੀਆਂ ਦੀ ਆਇਡੈਂਟੀਟੀ ਹੈ, ਲੇਕਿਨ ਸਾਡੀ ਇੱਕ ਸੁਰ, ਇੱਕ ਲੈ, ਇੱਕ ਤਾਲ ਹੋਣ ਜਾ ਰਹੀ ਹੈ ਤੇ ਅਸੀਂ ਉਹਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਹੋਏ।
ਸਾਡੇ ਨਾਲ ਕਾਮਰੇਡ ਹਰਬੰਸ ਮੰਗਟ ਜੀ ਵੀ ਮੌਜੂਦ ਨੇ, ਇਹਨਾਂ ਨੇ ਵੀ ਇਹ ਪ੍ਰੋਗਰਾਮ ਅਟੈਂਡ ਕੀਤਾ ਹੈਗਾ। ਮੰਗਟ ਜੀ, ਆਪਾਂ ਦੇਖੀਏ ਨਾ, ਅੱਜ ਇਹ ਪਹਿਲਾ ਪ੍ਰੋਗਰਾਮ ਸੀਗਾ, ਵੱਖ-ਵੱਖ ਪਾਰਟੀਆਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਇੱਥੇ ਲੋਕ ਆ ਜਿਹੜੇ ਉਹ ਪਹੁੰਚੇ ਸੀਗੇ। ਕੀ ਲੱਗਦਾ, ਹਲੇ ਅੱਜ ਪਹਿਲਾ ਇਕੱਠ ਸੀਗਾ, ਲੱਗਦਾ ਲੱਗਦਾ ਹੈਗਾ ਤੁਹਾਨੂੰ ਕਿ ਪੈੜ ਆ ਜਿਹੜੀ ਇਹ ਕਦੇ ਕਾਫਲੇ ਦਾ ਰੂਪ ਧਾਰਨ ਕਰੇਗੀ?
ਬਿਲਕੁਲ ਜੀ ਬਿਲਕੁਲ, ਕਿਉਂਕਿ ਸਾਡੇ ਦੇਸ਼ ਦਾ ਵੋਟਰ ਬਹੁਤ ਸੁਚੇਤ ਹੋ ਗਿਆ। ਉਹ ਆਪਣੇ ਹੱਕਾਂ ਨੂੰ ਪਹਿਚਾਣਦਾ ਹੈ, ਉਹ ਆਪਣੇ ਮੰਤਵਾਂ ਨੂੰ ਪਹਿਚਾਣਦਾ ਹੈ। ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਸੰਗਠਨਾਂ ਦੇ ਰੂਪ 'ਚ ਇਹ ਵੋਟਰਾਂ ਦੀ ਔਰ ਸਾਡੇ ਜਿਹੜੇ ਨਾਗਰਿਕ ਨੇ ਉਹਨਾਂ ਦੀ ਚੇਤਨਾ ਵੱਖ-ਵੱਖ ਸੰਗਠਨਾਂ ਰਾਹੀਂ ਰਿਪਰੈਜ਼ੈਂਟ ਹੋ ਰਹੀ ਹੈ ਔਰ ਇਹ ਡੈਫੀਨਿਟਲੀ ਇਕੱਠੇ ਹੋਣਗੇ, ਇੱਕ ਮੰਚ ਤੇ ਆਉਣਗੇ, ਡੈਫੀਨਿਟਲੀ ਇੱਕ ਆਵਾਜ਼ ਬਣ ਕੇ, ਇੱਕ ਤਬਦੀਲੀ ਦੀ ਲਹਿਰ ਬਣ ਕੇ ਸਾਹਮਣੇ ਆਉਣਗੇ, ਪੱਕਾ ਆਉਣਗੇ।